ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਕੁੱਲ ਪੰਜ ਬਲਾਕਾਂ ਦੇ ਵਿੱਚ ਪੋਲ ਹੋਈਆਂ ਸਨ। ਇਹ ਵੋਟਾਂ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਪੋਲ ਹੋਈਆਂ ਅਤੇ ਇਹਨਾਂ ਦੀ ਗਿਣਤੀ ਵੀ ਪੁਲ- ਪੂਰੇ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੋਈ। ਸਿਰਫ ਇੱਕ ਖੰਨਾ ਬਲਾਕ ਦੇ ਵਿੱਚ ਗਿਣਤੀ ਦੇ ਸਮੇਂ ਸ਼ਾਮ ਦੇ ਵਕਤ ਇੱਕ ਯਾਦਵਿੰਦਰ ਸਿੰਘ ਯਾਦੂ ਨਾਮ ਦੇ ਵਿਅਕਤੀ ਵੱਲੋਂ ਰਿਟਰਨਿੰਗ ਆਫੀਸਰ ਅਤੇ ਉਹਨਾਂ ਦੇ ਸਟਾਫ ਦੇ ਨਾਲ ਮਿਸਬਿਹੇਵ ਕੀਤਾ ਗਿਆ, ਜਿਸ ਨੂੰ ਰਿਟਰਨਿੰਗ ਆਫੀਸਰ ਵੱਲੋਂ ਵਾਰਨਿੰਗ ਵੀ ਦਿੱਤੀ ਗਈ। ਕਰੀਬ ਤਿੰਨ ਕੁ ਬਕਸੇ ਜਦੋਂ ਕਾਊਂਟਿੰਗ ਦੇ ਰਹਿੰਦੇ ਸਨ, ਯਾਦਵਿੰਦਰ ਸਿੰਘ ਯਾਦੂ ਵੱਲੋਂ ਐਸਡੀਐਮ ਕਮ ਰਿਟਰਨਿੰਗ ਆਫੀਸਰ ਨਾਲ ਮਿਸਬਿਹੇਵ ਕੀਤਾ ਗਿਆ, ਜਿਨ੍ਹਾਂ ਦੀ ਡਾਇਰੈਕਸ਼ਨ ਤੇ ਪਹਿਲਾਂ ਯਾਦਵਿੰਦਰ ਸਿੰਘ ਯਾਦੂ ਨੂੰ ਕਾਊਂਟਿੰਗ ਸੈਂਟਰ ਤੋਂ ਰਿਮੂਵ ਕੀਤਾ ਗਿਆ ਅਤੇ ਫਿਰ ਰਿਟਰਨਿੰਗ ਆਫੀਸਰ ਦੀ ਰਿਟਨ ਕੰਪਲੇਂਟ ਦੇ ਉੱਤੇ ਯਾਦਵਿੰਦਰ ਸਿੰਘ ਯਾਦੂ ਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਬਾਰਾਂ ਬਟਾ ਪੱਚੀ ਥਾਣਾ ਸਿਟੀ ਟੂ ਖੰਨਾ ਵਿਖੇ ਦਰਜ ਕੀਤਾ ਗਿਆ। ਯਾਦਵਿੰਦਰ ਸਿੰਘ ਯਾਦੂ ਦੇ ਖਿਲਾਫ ਪਹਿਲਾਂ ਵੀ ਦਸ ਤੋਂ ਵੱਧ ਮੁਕੱਦਮੇ ਦਰਜ ਹਨ। ਇਸ ਦੇ ਵਿਰੋਧ ਦੇ ਵਿੱਚ ਯਾਦਵਿੰਦਰ ਸਿੰਘ ਯਾਦੂ ਦੇ ਸਮਰਥਕਾਂ ਵੱਲੋਂ ਨੈਸ਼ਨਲ ਹਾਈਵੇ ਚੁਤਾਲੀ ਕਰੀਬ ਤਿੰਨ ਘੰਟੇ ਵਾਸਤੇ ਜਾਮ ਕਰ ਦਿੱਤਾ ਗਿਆ ਤੇ ਲੋਕਾਂ ਦੀ ਆਵਾਜਾਈ ਨੂੰ ਰੋਕਿਆ ਗਿਆ। ਇੱਥੋਂ ਤੱਕ ਕਿ ਐਂਬੂਲੈਂਸ ਨੂੰ ਵੀ ਲੰਘਣ ਨਹੀਂ ਦਿੱਤਾ ਗਿਆ, ਜਿਸ ਦੇ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਬਟਾ ਪੱਚੀ ਥਾਣਾ ਸਿਟੀ ਵਨ ਦਰਜ ਕੀਤਾ ਗਿਆ ਹੈ। ਇਸ ਇੱਕ ਇੰਸੀਡੈਂਸ ਤੋਂ ਇਲਾਵਾ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਨੋਮੀਨੇਸ਼ਨਸ ਤੋਂ ਲੈ ਕੇ ਚੋਣਾਂ ਦੇ ਰਿਜ਼ਲਟ ਡਿਕਲੇਅਰ ਹੋਣ ਤੱਕ ਸਾਰਾ ਦਾ ਸਾਰਾ ਪ੍ਰੋਸੈਸ ਜੋ ਹੈ ਬੜਾ ਹੀ ਪੀਸਫੁਲ ਰਿਹਾ ਹੈ ਅਤੇ ਕੋਈ ਵੀ ਕਿਤੇ ਵੀ ਅਣਸੁਖਾਵੀ ਘਟਨਾ ਨਹੀਂ ਹੋਈ ਹੈ। ਇਸ ਤੋਂ ਇਲਾਵਾ ਇੱਕ ਫੇਕ ਅਤੇ ਮਿਸਚੀਵੀਅਸ ਨਿਊਜ਼ ਵਾਇਰਲ ਹੋ ਰਹੀ ਹੈ ਕਿ ਇਸ ਇੰਸੀਡੈਂਸ ਨੂੰ ਲੈ ਕੇ ਐਸਐਚਓ ਸਿਟੀ ਟੂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਨਿਊਜ਼ ਬਿਲਕੁਲ ਹੀ ਗਲਤ ਹੈ ਤੇ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਸੇ ਵੀ ਨਿਊਜ਼ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਉਹਦੀ ਆਥੈਂਟਿਸਿਟੀ ਜ਼ਰੂਰ ਵੈਰੀਫਾਈ ਕਰੋ ਅਤੇ ਫੇਕ ਨਿਊਜ਼ ਤੋਂ ਸਾਵਧਾਨ ਰਹੋ। ਖੰਨਾ ਪੁਲਿਸ ਹਮੇਸ਼ਾ ਹੀ ਸ਼ਾਂਤੀ ਬਣਾਏ ਰੱਖਣ ਲਈ ਵਚਨਬੱਧ ਹੈ। Thank you.